Taranjit Singh ji, senior operator, ਬੜਾ ਪਿੰਡ ਰੋਡ ਗੁਰਾਇਆ। ਤੇ ਸਵੇਰੇ ਜਦੋਂ ਇੱਥੇ ਸਾਡੇ ਗਾਰਡ ਸਾਹਿਬ ਆਏ ਆ, ਜਦੋਂ ਅੰਦਰ ਆਏ ਆ ਤਾਂ ਪਹਿਲਾਂ ਤਾਂ ਬਾਹਰ ਦਰਵਾਜ਼ਾ ਟੁੱਟਾ ਹੋਇਆ ਸੀਗਾ, ਉਹਨਾਂ ਨੇ ਇੱਕ ਲੌਕ ਵੀ ਤੋੜ ਕੇ ਗਏ ਸੀ। ਤੇ ਅੰਦਰ ਜਦੋਂ ਆਏ ਤਾਂ 16 ਬੈਟਰੀਆਂ ਤੇ ਇੱਕ ਆ ਜਨਰੇਟਰ ਦੀ ਬੈਟਰੀ ਉਹ ਚੋਰੀ ਹੋਈ ਸੀ ਤੇ ਇੱਕ NVR ਜਿਹੜਾ ਕੈਮਰੇ ਵਾਲਾ ਉਹ ਚੋਰੀ ਕਰਕੇ ਚੋਰ ਲੈ ਗਏ ਆ। ਤੇ ਹੁਣ ਦਰਖਾਸਤ ਲਿਖਾ ਦਿੱਤੀ ਹੈ ਤੇ ਬਣਦੀ ਕਾਰਵਾਈ ਕੀਤੀ ਹੈ।
ਕਿੰਨਾ ਨੁਕਸਾਨ ਹੋਇਆ?
ਇਹ 16 ਬੈਟਰੀਆਂ ਆ, ਇੱਕ ਆ 16 ਜਿਹੜੀਆਂ ਦੂਜੇ ਦੀਆਂ UPS ਦੀਆਂ ਬੈਟਰੀਆਂ ਤੇ ਇੱਕ ਜਨਰੇਟਰ ਦੀ ਹੈ।
ਕੀਮਤ ਕਿੰਨੀ ਕੁ?
ਹਾਂਜੀ, ਕੀਮਤ ਇਹ ਇੱਕ DVR ਲੈ ਗਏ।
DVR ਵਗੈਰਾ ਵੀ ਲਗਾਏ ਕੋਈ? ਬਾਕੀ ਹੋਰ ਵੀ ਫੋਲਾ ਫਰਾਲੀ ਵਗੈਰਾ?
ਫੋਲਾ ਉਹ ਆਪਣੇ ਡਰਾਅ ਫਰੋਲ ਕੇ ਗਏ ਆ ਤੇ ਹੋਰ ਤਾਂ ਕੁਛ ਨਹੀਂ ਕੀਤਾ।
ਆਪਣੇ ਡਿਸਟ੍ਰਿਕਟ ਦੀ ਗੱਲ ਕਰੀਏ, ਕਿੰਨੇ ਕੁ ਸੇਵਾ ਕੇਂਦਰਾਂ 'ਚ ਹੁਣ ਤੱਕ ਚੋਰੀ ਹੋਏ, ਜਿਵੇਂ ਹੁਣ ਮਤਲਬ ਨਕੋਦਰ ਵੀ ਹੋਈ ਹੈ?
ਹਾਂਜੀ। ਨਕੋਦਰ ਵੀ ਹੋਈ ਆ, ਆਪਣੇ ਨੂਰਮਹਿਲ ਵੀ ਹੋਈ, ਜੰਡਿਆਲੇ ਹੋਈ ਆ, ਹੋਰ ਕਿਤੇ ਆਪਣੇ ਜਮਸ਼ੇਰ ਵੀ ਹੋਈ ਆ। ਬਾਕੀ ਪੰਜ ਕੁ ਸੇਵਾ ਕੇਂਦਰ ਜਲੰਧਰ ਦੇ ਵੀ ਹੋਣੇ, ਘੱਟੋ ਘੱਟ 12 ਕੁ ਤਾਂ ਹੈਗੇ ਹੀ।
ਹੁਣ ਇਹਨੂੰ ਸਾਰਾ ਪ੍ਰੋਸੈਸ ਦੁਬਾਰਾ ਸ਼ੁਰੂ ਹੋਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੁੰਦਾ ਤੁਹਾਡਾ? ਹੁਣ ਸੀਨੀਅਰ ਆਊਗਾ?
ਉਹ ਸੀਨੀਅਰ ਸਾਹਿਬ ਨੇ 2-4 ਦਿਨ ਤੱਕ ਨੂੰ ਚੱਲ ਪੈਣਾ।
ਉਹਨਾਂ ਦੇ ਹੁਣ ਕੰਮ ਫਿਰ ਇੱਥੇ ਬੰਦ ਰਹੂਗਾ?
ਹਾਂਜੀ।
ਕੰਮ ਬੰਦ ਰਹੂਗਾ ਫਿਰ ਇੱਥੇ?
ਕੰਮ ਹੁਣ ਜਦੋਂ ਬੈਟਰੀਆਂ ਆਈਆਂ ਤਾਂ ਕੰਮ ਚੱਲ ਪੈਣਾ ਤੇ ਨਾਲ NVR ਆਊਗਾ, ਫੇਰ ਹੀ ਚੱਲੂਗਾ।
ਇਹਦਾ ਫਿਰ DVR ਲੈ ਜਾਣ ਤੋਂ ਬਾਅਦ ਆਨਲਾਈਨ ਚੱਲਦੇ ਇਹ ਕੈਮਰੇ ਜਾਂ ਕਿੱਦਾਂ?
ਇਹ ਆਨਲਾਈਨ ਚੱਲਦੇ। ਹੁਣ ਉਹ NVR ਕੱਢ ਕੇ ਲੈ ਗਏ ਆ, ਫਿਰ ਰਿਕਾਰਡਿੰਗ ਦਾ ਹੁਣ ਦੇਖਣਾ ਪੈਣਾ। ਨਹੀਂ ਰਿਕਾਰਡਿੰਗ ਹੁਣ ਬਾਹਰ ਜੇ ਕੋਈ ਕੈਮਰਾ ਲੱਗਾ ਹੋਇਆ ਤਾਂ ਫੇਰ ਹੀ ਪਤਾ ਲੱਗਣਾ।
ਰਾਤ ਨੂੰ ਗਾਰਡ ਨਹੀਂ ਹੁੰਦਾ ਇੱਥੇ?
ਰਾਤ ਨੂੰ ਨਹੀਂ ਗਾਰਡ ਹੁੰਦਾ ਇੱਥੇ ਕੋਈ।
ਅੱਜ ਸੁਵਿਧਾ ਸੈਂਟਰ ਗੁਰਾਈਂ ਆਏ ਜੀ, ਦਾਣਾ ਮੰਡੀ 'ਚ ਉੱਥੇ ਆਏ ਕੰਮ ਕਰਾਉਣ ਆਏ ਸੀ, ਆਧਾਰ ਕਾਰਡ ਬਣਾਉਣ। ਤੇ ਉੱਥੇ ਕਹਿੰਦੇ ਤਾਲੇ ਤੋੜੇ ਹੋਏ, ਤਾਂ ਹੁਣ ਅਸੀਂ ਮੁੜ ਚੱਲੇ ਆਂ। ਅੱਗੇ ਨੈਕਸਟ ਵਨ ਹੁਣ ਹੋਰ ਦੇਖਦੇ ਆਂ ਜਾ ਕੇ ਝਰਾੜੀ ਜਾਂ।
ਨਹੀਂ, ਪਰੇਸ਼ਾਨ ਤਾਂ ਹੋਏ ਤੁਸੀਂ ਫਿਰ ਅੱਜ?
ਪਰੇਸ਼ਾਨ ਹਾਂਜੀ, ਬਹੁਤ ਹੋਏ ਆ ਪਰੇਸ਼ਾਨ ਤਾਂ, ਸਾਡੇ ਕੱਲ੍ਹ ਦੇ ਪਾਰ ਲੱਗੇ ਹੋਏ ਆ। ਕੱਲ੍ਹ ਫਗਵਾੜੇ ਵੀ ਦੋ ਗੇੜੇ ਮਾਰੇ, ਉੱਥੇ ਤਾਂ ਚਲੋ ਰਸ਼ ਸੀਗਾ। ਤੇ ਅੱਜ ਹੁਣ ਅਸੀਂ ਕਿਹਾ ਚੱਲ ਇੱਥੇ ਸ਼ਾਇਦ ਹੋਊਗਾ। ਠੀਕ ਹੈ ਜੀ, ਮਿਹਰਬਾਨੀ, thank you.